ਬਟਾਲਾ ਪੁਲਿਸ ਲਾਈਨ ਵਿਖੇ ਪ੍ਰੈਸ ਵਾਰਤਾ ذریعے ਡੀਐਸਪੀ ਲਵਦੀਪ ਸਿੰਘ ਨੇ ਦੱਸਿਆ ਕਿ ਮੁਕਬਰ ਖਾਸ ਦੀ ਇਤਲਾਹ ਤੇ ਕਾਰਵਾਈ ਕਰਦੇ ਹੋਏ ਥਾਣਾ ਸੇਖਵਾ ਦੀ ਪੁਲਿਸ ਟੀਮ ਵੱਲੋਂ ਪਿੰਨ ਠੱਕਰ ਸੰਦੂ ਵਿਖੇ ਕਿਸਾਨ ਲਖਬੀਰ ਸਿੰਘ ਦੇ ਖੇਤਾਂ ਵਿੱਚੋਂ ਇੱਕ ਮਰਲੇ ਵਿੱਚ ਬੀਜ ਰੱਖੀ ਪੋਸਟ ਦੇ ਬੂਟੇ ਬਰਾਮਦ ਕੀਤੇ ਗਏ ਹਨ ਇਹ ਬੂਟੇ ਗਿਣਤੀ ਵਿੱਚ 735 ਦੇ ਕਰੀਬ ਹਨ ਕਿਸਾਨ ਲਖਬੀਰ ਸਿੰਘ ਕਾਬੂ ਕਰਦੇ ਹੋਏ ਪੋਸਟ ਦੇ ਬੂਟੇ ਪੁਲਿਸ ਨੇ ਆਪਣੇ ਕਬਜ਼ੇ ਵਿੱਚ ਲੈਂਦੇ ਹੋਏ ਕਿਸਾਨ ਲਖਬੀਰ ਸਿੰਘ ਉੱਤੇ ਕੇਸ ਦਰਜ ਕਰ ਦਿੱਤਾ ਗਿਆ ਹੈ ਸਾਨੂੰ ਮੁਖਬਰੀ ਹੋਈ ਸੀ ਸਵੇਰੇ ਵੀ ਟੱਕਰ ਸੰਧੂ ਜਿਹੜਾ ਥਾਣਾ ਸੇਖਵਾ ਚ ਪਿੰਡ ਪੈਂਦਾ ਉੱਥੋਂ ਦਾ ਇੱਕ ਲਖਬੀਰ ਸਿੰਘ ਪੁੱਤਰ ਸੁਭਾ ਸਿੰਘ ਹੈ ਜੋ ਆਪਣੀ ਰਹਿਸ਼ੋ ਦੀ ਖੇਤਾਂ ਚ ਡੇਰੇ ਤੇ ਉਹਨੇ ਆਪਣੀ ਰਹਿਸ਼ ਦੇ ਉੱਤੇ ਰੱਖੀਆਂ ਹੋਈਆਂ ਆਪਣਾ ਮੁਰਗੀਆਂ ਔਰ ਕੀ ਖਾਣਾ ਉਹਦਾ ਤੇ ਉੱਥੇ ਉਹਦੀ 11 ਕ ਕਿੱਲੇ ਜ਼ਮੀਨ ਆ ਜਿਹੜੀ ਉਹਦੇ ਫਾਦਰ ਨੇ ਖਰੀਦ ਦੀ ਖਰੀਦੀ ਹੋਈ ਸੀਗੀ ਚੀਨਾ ਰੇਤ ਵਾਲੇ ਪਿੰਡ ਤੋਂ ਉੱਥੇ ਉਹਨੇ ਮੁਰਗੀਖਾਨੇ ਦੀ ਬੈਕ ਸਾਈਡ ਤੇ ਨਾਲ ਜਿੱਥੇ ਕੰਕਰੀਟ ਖੇਤ ਆ ਉਹਨਾਂ ਦੇ ਵਿਚਾਲੇ ਮਰਲਾਕ ਜਗ੍ਹਾ ਆ ਜਿਹਦੇ ਚ ਉਹ ਡੋਡੇ ਪੋਸਟ ਬੀਜੇ ਹੋਏ ਨੇ ਤੇ ਮੁਖਬਰੀ ਦੇ ਆਧਾਰ ਤੇ ਅਸੀਂ ਰੇਡ ਕੀਤਾ ਨਾਲ ਮੇਰੀ ਟੀਮ ਐਸਆਈ ਸੁਖਵਿੰਦਰ ਸਿੰਘ ਤੇ ਐਸਆਈ ਨਰਮਲ ਸਿੰਘ ਤੇ ਐਸੇ ਚੋ ਸੇਖਵਾ ਐਸੇ ਜਸ ਜਸਜੀਤ ਸਿੰਘ ਜੀ ਤੇ ਰੇਡ ਕਰਨ ਤੇ ਉਹਨੂੰ ਜਾ ਕੇ ਕਾਬੂ ਕੀਤਾ ਕਾਬੂ ਕਰਕੇ ਉਹਨੂੰ ਪੁੱਛਿਆ ਤਾਂ ਉਹਨੇ ਅੱਗੇ ਚੱਲ ਕੇ ਸਾਨੂੰ ਦਿਖਾਇਆ ਕਿ ਕਿ ਜਾ ਕੇ ਤੇ ਉਹੀ ਜਗਾ ਜਿਹੜੇ ਤੇ ਮੁਖਬਰੀ ਹੋਈ ਸੀ ਕਣਕ ਦੇ ਖੇਤ ਤੇ ਮੁਰਗੀਖਾਨੇ ਦੇ ਵਿਚਾਲੇ ਇੱਕ ਮਰਲਾ ਥਾਂ ਸੀ ਉਹਦੇ ਪਰਲੇ ਪਾਸੇ ਵੀ ਦਰਖਤ ਸੀ ਔਰਲੇ ਪਾਸੇ ਮਤਲਬ ਬੜੀ ਲੁਕਮੀ ਜੀ ਜਿਹਾ ਬਣਾ ਕੇ ਉਹਨੇ ਜੁਨੀ ਸੀ ਜਗਾ ਡੋਡੇ ਪੋਸਟ ਲਾਉਣ ਦੇ ਉਹ ਬ੍ਰਾਂਧਗੀ ਕੀਤੀ ਜਾ ਕੇ ਅਸੀਂ ਦੇਖਿਆ ਦੇਖ ਕੇ ਉਹਦੀ ਕਟਾਈ ਕਰਾ ਕੇ ਉਹਨੂੰ ਗਿਣਿਆ ਗਣ ਕੇ ਜਿਹੜੇ ਡੋਡੇ ਪੋਸਟ ਤੇ ਸਟਰ 735 ਜਿੰਨਾਂ ਦੀ ਟੋਟਲ ਗਿਣਤੀ ਹੋਈ ਜਿਨਾਂ ਨੂੰ ਬਕਾਇਦਾ ਹਸਬ ਜਾਤਾ ਅ ਕਬਜ਼ਾ ਪੁਲਿਸ ਚ ਲਿਆ ਕਬਜ਼ਾ ਪੁਲਿਸ ਚ ਲੈ ਕੇ ਤੇ ਸਾਡੇ ਥਾਣਾ ਸੇਖਵਾਂ ਦੇ ਐਸਆਈ ਦੇ ਆਈਓ ਨੇ ਉਹਨਾਂ ਨੇ ਮੁਕੱਦਮਾ ਦਰਜ ਕੀਤਾ ਮਕਦਮਾ ਨੰਬਰ 15 ਮਿਤੀ 22/3/24 ਅੰਡਰ ਸੈਕਸ਼ਨ 15 485 ਐਨਡੀਪੀਐਸ ਐਕਟ ਇਹ ਕਰੋਂ ਤੋਂ ਕਰ ਰਿਆ ਸੀ ਇਹਦੀ ਅੱਜ ਮਾਨਯੋਗ ਅਦਾਲਤ 'ਚ ਪੇਸ਼ ਕੀਤਾ ਇਹਦਾ ਰਿਮਾਂਡ ਲਿਆ ਉਹ ਪੁੱਛ ਕੇ ਚਕਰਾਂਗੇ ਕਿ ਕਦੋਂ ਤੋਂ ਕਰ ਰਿਆ ਤੇ ਕਿਹਨੂੰ ਕਿਹਨੂੰ ਵੇਚ ਰਿਆ ਕਿੰਨੇ ਦਿਨ ਕੋ ਪੰਚਾ ਹੈਗਾ ਕਿੰਨੇ ਦਿਨ ਦਾ ਰਿਮਾਂਡ ਵੇਚਿਆ ਪਹਿਲਾਂ ਕੋਈ ਮਾਮਲਾ ਹੈ ਦਾ ਰਿਜਿਸਟਰ ਨਹੀਂ ਪਹਿਲਾਂ ਹੈ ਨਹੀਂ ਕੋਈ ਮਾਮਲਾ ਰਿਮਾਂਡ ਕਿੰਨੇ ਦਿਨ ਦਾ ਇੱਕ ਦਿਨ ਦਾ ਰਿਮਾਂਡ ਹੈ ਜੀ ਇਦੋਂ ਨਾਲ ਵੀ ਕੋਈ ਹੈਗਾ ਤਾਂ ਸਾਥੀ ਕਿਹਨਾਂ ਉਹ ਤਾਂ ਹੁਣ ਪੁੱਛਕਿਸ਼ ਦੇ ਵਿੱਚ ਆਊਗਾ ਤਫ਼ਤੀਸ਼ ਦਾ 파ਟ ਹੈ ਉਮਰ ਕਿੰਨੀ ਹੈ ਜੀ ਇਹਦੀ ਉਮਰ ਕਰੀਬ 45 ਸਾਲ ਵੀ ਵੈਸੇ ਪ੍ਰੋਫੈਸ਼ਨਲ ਹੈ ਕਿ ਮਤਲਬ ਆਪਣੇ ਵਾਸਤੇ ਨਹੀਂ ਇਹ ਤਾਂ ਹੁਣ ਪੁੱਛਕਿਸ਼ ਚ ਆਊਗਾ ਵੀ ਉਹ ਅੱਗੇ ਪਹਿਲਾਂ ਕੀ ਕਦੋਂ ਤੋਂ ਇਹ ਫਸਲ ਬੀਜ ਰਿਹਾ ਤੇ ਕਿੰਨਾ ਨੂੰ ਵੇਚਦਾ ਜਾਂ ਉਹਦਾ ਕੋਈ ਹੋਰ ਇਹੋ ਜੇ ਸਾਥੀ ਵੀ ਹੈ ਪੂਰਨਾਂ ਜਗ੍ਹਾ ਤੇ ਵੀ ਵੇਚਦੇ ਆ ਇਹ ਤਫ਼ਤੀਸ਼ ਦਾ 파ਟ ਹੈ ਤੇ ਕਿਸਾਨ ਕਹਿ ਸਕਦੇ ਆ ਜੀ ਅਦਰਵਾਈਜ਼ ਇਹ ਖੇਤੀ ਨੇ 11 ਏਕੜ ਦੀ ਕਣਕ ਖੇਤੀ ਕਰ ਰਿਆ ਨਾਲ ਮੁਰਗੀਖਾਨਾ ਨਾਲ ਇਹਨੇ ਤਿੰਨ ਦੋ گاਵਾ ਇੱਕ ਮੱਝ ਦਾ ਦੁੱਧ ਵੇਚਦਾ ਮਤਲਬ ਆਪਣਾ ਅਦਰਵਾਈਜ਼ ਇਹਦੇ ਕੋਲੇ ਸਫੀਸ਼ੀਐਂਟ ਪੈਸੇ ਕਮਾਉਣ ਲਈ ਸਾਧਨ ਹੈਗੇ ਬਟ ਇਹ ਇਹ ਕੰਮ ਕਰ ਰਿਆ ਥੈਟ ਮੀਨਸ ਕਿ ਕਿਤੇ ਨਾ ਕਿਤੇ ਫਿਰ ਇਹ ਇਸ ਕਾਸ਼ਤ ਕਰਕੇ ਡੋਡੇ ਤੇ ਉਹਨੂੰ ਫਿਰ ਫਸਲ ਨੂੰ ਵੇਚਦਾ ਕਮਾਈ ਕਰਨਾ ਦਾ ਨਹੀਂ ਜੀ ਆਪਾਂ ਪੁੱਛੀ ਕਮਾਈ ਵੇਚਣਾ ਦਾ ਕਮਾਈ ਦੇ ਮਤਲਬ ਜਿਹੜੇ ਇੰਨੇ ਜਗ੍ਹਾ 'ਚ ਵੇਚੇ ਆ ਲਾਏ ਆ ਤਾਂ ਬਟ ਨੈਚੁਰਲ ਆ ਵੇਚੂ ਗਈ ਸਰ ਇਹਨੂੰ ਲੈ ਕੇ ਪੁਲਿਸ ਵੀ ਕਾਰਵਾਈ ਕਰੂਗੀ ਹੋਰ ਵੀ ਹੋ ਸਕਦੇ ਨਾਲੇ ਸ਼ੱਕੇ ਇਦਾਂ ਦੇ ਬਿਲਕੁਲ ਜੀ ਬਿਲਕੁਲ ਇਹਦੀ ਪੁੱਛਗਿੱਛ ਦੇ ਆਧਾਰ ਤੇ ਤਫਤੀਸ਼ ਜੋ ਜੋ ਆਇਆ ਉਹ ਉਸੇ ਤਰੀਕੇ ਨਾਲ ਉਹਨੂੰ ਅਮਲ 'ਚ ਲਿਆਂਦਾ ਜਾਊਗਾ ਦੇਖੋ ਤੇ ਕਿੰਨੇ ਸੌ ਇਹ ਬੂਟੇ ਤਾਂ ਆਪਣੇ ਜਿਹੜੇ ਹੈਗੇ ਆ ਕਣਕ ਦਾ ਜਦੋਂ ਸੀਜ਼ਨ ਹੁੰਦਾ ਉਦੋਂ ਹੀ ਬੀਜੇ ਜਾਂਦੇ ਆ ਇਹ ਕਣਕ ਵੱਢਣ ਦੇ ਨਾਲ ਹੀ ਕੱਟੇ ਜਾਂਦੇ ਹਨ